ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਅਸੀਂ ਖੜੇ ਹਾਂ ਜੀ ਪਿੰਡ ਲਹਿਰਾ ਧੂਰਕੋਟ ਦੇ ਖੇਡ ਸਟੇਡੀਅਮ ਦੇ ਵਿੱਚ, ਜਿੱਥੇ ਕਿ ਪਿੰਡ ਦੀਆਂ ਧੀਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ।
ਕੋਈ ਕੋਈ ਤਾਰਾ ਵੇ ਮਿੱਤਰਾ ਤੇਰਾ ਚੁਬਾਰਾ ਖਿੱਚ ਲੈ ਬਾਂਹ ਫੜ ਕੇ ਭਾਗ ਸਿਆਂ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ।
ਚਾਰੇ ਪਾਸੇ ਮੱਚ ਗਈ ਦਹਾਈ, ਮੁੰਡਿਆ ਤੂੰ ਅੱਖ ਮੋਰਨੀ ਜੱਟੀ ਦੇ ਨਾਲ ਲਾਈ। ਮੁੰਡੇ ਕਾਹਦਾ ਕਰਦੀ ਮਾਂ ਨੀ ਜਿੰਦੇ ਕੀ ਤੁਰਦੀ ਹਿੱਕ ਤਣ ਕੇ, ਨੀ ਗੱਲ ਤੇਰੇ ਦੀ ਟੁੱਟ ਜਾਣੀ ਗਾਨੀ, ਗੱਲ ਤੇਰੇ ਦੀ ਟੁੱਟ ਜਾਣੀ ਗਾਨੀ, ਖਿਲਰ ਜਾਣੇ ਨੇ ਮਣ ਕੇ, ਨੀ ਕੱਚੇ ਕੱਚ ਦਾ ਚੂੜਾ ਅੜੀਏ, ਕੱਚੇ ਕੱਚ ਦਾ ਚੂੜਾ ਅੜੀਏ, ਕੱਲ ਹੈ ਨੀ ਅੱਜ ਛਣਕੇ, ਦੁਨੀਆ ਦੋ ਦਿਨ ਦੀ ਕੱਟ ਲੈ ਪਰੌਣੀ ਬਣ ਕੇ, ਦੁਨੀਆ ਦੋ ਦਿਨ।
ਫੌਜ ਚ ਭਰਤੀ ਹੋ ਗਿਆ ਵੀਰ ਨਾ, ਫੌਜ ਚ ਭਰਤੀ ਹੋ ਗਿਆ ਵੀਰ ਨਾ, ਕਰਨ ਲਾ ਗਿਆ ਜਿੰਦਾ ਵੇ ਚਾਚੇ ਤਾਏ ਤਾਂ ਕਰ ਖਾ ਜਾਂਦੇ, ਚਾਚੇ ਤਾਏ ਤਾਂ ਕਰ ਖਾ ਜਾਂਦੇ, ਨਾਲੇ ਲਾਉਂਦੇ ਲੀਕਾਂ ਵੇ ਕਰ ਸਹੁਰਿਆਂ ਦੇ। ਗਿੱਧਾ ਗਿੱਧਾ ਕੀ ਲਾਈ ਮੇਲਣੇ, ਗਿੱਧਾ ਪਊ ਬਥੇਰਾ, ਨੀ ਸਾਡੇ ਨੀ ਅੱਖ ਪੱਟ ਕੇ ਝਾਕ ਸਾਹਮਣੇ ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ।
ਲੈ ਲਾ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲਾ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲਾ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗ।
ਮਾਏ ਨੀ ਮਾਏ ਮੈਨੂੰ ਕੁੜਤੀ ਸਮਾ ਦੇ, ਮਾਏ ਨੀ ਮਾਏ ਮੈਨੂੰ ਕੁੜਤੀ ਸਮਾ ਦੇ, ਹੇਠ ਲਵਾ ਦੇ ਜੇਬ ਜੇਬ ਵਿੱਚ ਡੱਬੀ ਡੱਬੀ ਦੇ ਨਾਗ ਤੋਂ ਮੈਂ ਬਚ ਗਈ, ਜਿਸ ਗੱਭਰੂ ਦੇ ਪਾਗ ਨਾਗ ਤੋਂ ਮੈਂ ਬਚ ਗਈ,
ਜਿਸ ਗੱਭਰੂ ਦੇ ਪਾਗ ਨਾਗ ਤੋਂ ਮੈਂ ਬਚਦੀ, ਜਿਸ ਗੱਭਰੂ ਦੇ ਪਾਗ ਨਾਗ ਤੋਂ ਮੈਂ।
ਸਾਡੇ ਮੁੰਡੇ ਤਾਂ ਪੱਗਾਂ ਬੰਨ੍ਹਦੇ, ਸਾਡੇ ਮੁੰਡੇ ਤਾਂ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ ਮੇਰੇ
ਤੈਨੂੰ ਸਾਕ ਨਹੀਂ ਕਰਨਾ ਵੇ ਤੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਵੇ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਵੇ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਵੇ ਮੇਰੇ ਮਾਪਿਆਂ ਨੇ।
ਮੇਰਾ ਪੱਤ ਲਿਆ ਜਾ ਵੀਰਾ,
ਛੇਤਾ ਗੇੜਾ ਮਾਰੀ ਮੇਰੇ ਪੱਤ ਲਿਆ ਜਾ ਵੀਰਾ, ਛੇਤੀ ਗੇੜਾ ਮਾਰੀ ਮੇਰੇ ਪੱਤ ਲਿਆ ਜਾ ਵੀਰਾ।
ਕੰਨੀ ਨੱਤੀਆਂ ਸ਼ਰਬਤੀ ਅੱਖੀਆਂ ਓ ਵੀਰ ਮੇਰਾ ਕੁੜੀਓ, ਕੰਨੀ ਨੱਤੀਆਂ ਸ਼ਰਬਤੀ
ਅੱਖੀਆਂ ਦੋ ਵੀਰ ਮੇਰੇ।
ਹੋਰਾਂ ਦੇ ਵੀਰੇ ਤਾਂ ਦੋ ਦੋ ਕੁੜੀਆਂ, ਮੇਰਾ ਵੀਰਾ
ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਹੋਰਾਂ ਦੀਆਂ ਕੁੜੀਆਂ ਤਾਂ ਦੋ ਦੋ ਚੱਕਦੀਆਂ, ਮੇਰਾ ਕੜਾ ਕਦੋਂ ਡੋਲਦਾ ਨੀ, ਵੀਰ ਬੰਗਲੇ ਵਿੱਚ
ਬੋਲਦਾ ਨੀ, ਮੇਰਾ ਵੀਰ ਬੰਗਲੇ ਵਿੱਚ ਬੋਲਦਾ ਨੀ, ਮੇਰਾ ਵੀਰ ਬੰਗਲੇ ਵਿੱਚ ਬੋਲਦਾ ਨੀ।
ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ।
ਵੀਰੂ ਵੇਜੇ ਵੱਡੀ ਦਿਆ ਵਿੱਚ ਸੁਣੀਂਦਾ ਤੂੰ, ਵੇਜੇ ਵੱਡੀ ਦਿਆ ਵਿੱਚ
ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਗਾਂ ਵੇ ਜੇ ਵੱਡੀ ਦਿਆ ਵਿੱਚੇ ਸੁਣੀ ਤੇਰੀ ਮਾਂ, ਵੇ ਜੇ ਵੱਡੀ ਦਿਆ ਵਿੱਚੇ ਸੁਣੀ ਤੇਰੀ ਮਾਂ, ਵੇ ਜੇ ਵੱਡੀ ਦਿਆ ਵਿੱਚੇ ਸੁਣੀ ਤੇਰੀ ਮਾਂ, ਵੇ ਜੇ
ਤੇਲੀਆਂ ਦੇ ਘਰ।
ਹੋ ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨਾ, ਮੰਜਾ ਮੂਧਾ ਮਾਰਨਾ ਕਿ ਛੱਜ ਛੁੱਜ ਤੋੜਨਾ। ਵੇ ਅੱਜ ਢਲਦੀ ਕਿੱਥੇ ਟੋਲੀ, ਪੈਂਦੀ ਬੋਲੀ ਉੱਤੇ ਬੋਲੀ, ਖੜਕਣ ਵੰਗਾ ਝਾਂਜਰ ਛਣਕੇ, ਵੇ ਅੱਜ ਧਰਤੀ ਪਾਉਣੀ ਬੋਲੀ। ਪੈਣਾ ਹੋਵੇ ਪੈ ਜੇ ਸਾਨੂੰ ਰੱਬ ਯਾਦ ਨਹੀਂ ਵੇ ਅੱਜ ਅੱਲੜਾਂ ਦੇ ਅੱਲੜਾਂ ਦੇ, ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ, ਰੱਬ ਯਾਦ ਨਹੀਂ ਵੇ ਅੱਜ ਅੱਲੜਾਂ ਦੇ ਅੱਲੜਾਂ ਦੇ, ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ। ਆਉਂਦੀ ਮੇਲਣੇ ਜਾਂਦੀ ਮੇਲਣੇ ਲੱਗਦੀ ਬੜੀ ਪਿਆਰੀ ਨੀ, ਕੋਕਾ ਤੇਰਾ ਮਾਰੇ ਸੈਨ ਤਾਂ, ਕੋਕਾ ਤੇਰਾ ਮਾਰੇ ਸੈਨ ਤਾਂ ਝੁਮਕਾ ਮਾਰੇ ਉਡਾਰੀ। ਚੋਰੀ ਕਰਦੀ ਦਿਲਾਂ ਦੀ ਤੇਰੀ ਅੱਖ ਚੋਰਨੀ ਬਣ ਕੇ ਨੱਚਦੀ ਗਿੱਧੇ 'ਚ, ਨਾਰ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ, ਨਾਰ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ, ਨਾਰ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ।
ਚਾਂਦੀ ਦੀਆਂ ਸੋਹਣਿਆ ਕਰਾਈਆਂ ਝਾਂਜਰਾਂ, ਚਾਂਦੀ ਦੀਆਂ ਪਾਈਆਂ ਹੀ ਕਰਾਈਆਂ ਝਾਂਜਰਾਂ, ਵਿਹੜੇ ਵਿੱਚੋਂ ਪੈਂਦੇ ਅੱਜ ਟੋਏ ਵੇਖ ਲਈ, ਜਿਹੜੇ ਰਾਤੀ ਅੰਬਰਾਂ ਤੇ ਤਾਰੇ ਟਹਿਕਦੇ, ਜਿਹੜੇ ਰਾਤੀ ਅੰਬਰਾਂ ਤੇ ਤਾਰੇ ਟਹਿਕਦੇ, ਸਾਰੇ ਮੇਰੀ ਚੁੰਨੀ ਚ ਪਰੋਏ ਵੇਖ ਲਈ। ਚਾਂਦੀ ਦੀਆਂ ਸੋਹਣਿਆ ਕਰਾਈਆਂ ਝਾਂਜਰਾਂ, ਵਿਹੜੇ ਵਿੱਚੋਂ ਪੈਂਦੇ ਅੱਜ ਟੋਏ ਵੇਖ ਲਈ, ਵਿਹੜੇ ਵਿੱਚੋਂ ਪੈਂਦੇ ਅੱਜ ਟੋਏ ਵੇਖ ਚੋਂ ਰੰਗ ਟੋਏ ਵੇਖ ਲਈ।
ਸੋਹਣੀ ਤੇ ਸੁਨੱਖੀ ਮੈਂ ਸਿਰੇ ਦੀ ਰਕਾਨ ਨੀ, ਗਿੱਧਿਆਂ ਦੀ ਚਾਲ ਤੇ ਤਰਿੰਜਣਾ ਦੀ ਸ਼ਾਨ ਨੀ। ਓ ਸੋਹਣੀ ਤੇ ਸੁਨੱਖੀ ਮੈਂ ਸਿਰੇ ਦੀ ਰਕਾਨ ਨੀ, ਗਿੱਧਿਆਂ ਦੀ ਚਾਲ ਤੇ ਤਰਿੰਜਣਾ ਦੀ ਸ਼ਾਨ ਨੀ। ਸਈਆ ਜਾਣਾ ਖਾਣਾ, ਸਈਆ ਜਾਣਾ ਖਾਣਾ ਮੇਰੇ ਗੁਣ ਗਾਵੇ, ਮੇਰਾ ਘੱਗਰਾ ਸ਼ੂਕਦਾ ਜਾਵੇ, ਮੇਰਾ ਘੱਗਰਾ ਸ਼ੂਕਦਾ। ਤੇਰੇ ਜਿਹੇ ਸਾਨੂੰ ਨਿੱਤ ਮਿਲਦੇ ਨੇ ਰਾਹ ਵਿੱਚ ਬਹਿਣ ਬਥੇਰੇ, ਵੇਖ ਕੁੜੀ ਇੱਕ ਵਾਰੀ ਤੁਸੀਂ ਮੋਹਰ ਲਾ ਦਿੰਦੇ ਪੱਕੀ ਸੋਹਣੀਆਂ ਕੁੜੀਆਂ ਤੇ। ਫਿਰਦੇ ਹੋ ਅੱਖ ਰੱਖੀ ਵੇ ਸੋਹਣੀਆਂ ਕੁੜੀਆਂ ਤੇ, ਫਿਰਦੇ ਹੋ ਅੱਖ ਰੱਖੀ ਵੇ ਸੋਹਣੀਆਂ ਕੁੜੀਆਂ ਤੇ। ਪਿਓ ਮੇਰਾ ਸਰਪੰਚ ਵੇ ਮੁੰਡਿਆ, ਚਾਚਾ ਏ ਪਟਵਾਰੀ ਵੇ, ਤੇਰੇ ਜਿਹੇ ਇੱਕ ਪਲ ਨਹੀਂ ਖੜਨੇ, ਤੇਰੇ ਜਿਹੇ ਇੱਕ ਪਲ ਨਹੀਂ ਖੜਨੇ ਜਦੋਂ ਕਰੇ ਰਿੰਗ ਮਾਰੀ। ਪਿੰਡ ਵਿੱਚ ਸਾਡੀ ਪੂਰੀ ਚਰਚਾ, ਵੀਰ ਕਰੇ ਸਰਦਾਰੀ। ਵੱਡੇ ਆਸ਼ਿਕ ਦੀ ਕੱਟ ਦੂੰ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ ਕੱਟ ਦੂੰ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ ਕੱਟ ਦੂੰ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ। ਵੇ ਤੂੰ ਕਿਹੜਾ ਸੀ ਘੱਟ ਕਹਾਉਂਦਾ ਜਦੋਂ ਤੈਨੂੰ ਮੇਰਾ ਫੋਨ ਸੀ ਆਉਂਦਾ, ਔਨ ਸਪੀਕਰ ਕਰਕੇ ਮਿੱਤਰਾ ਮੁੰਡਿਆਂ ਨੂੰ ਮੇਰੀ ਗੱਲ ਸੁਣਾਉਂਦਾ। ਲਾ ਕੇ ਨਾਲੇ ਜੈਲ ਵਾਲਾ ਨੂੰ ਫੁਕਰ ਪੁਣੀ ਸੀ ਕਰਦਾ, ਤੂੰ ਨਾ ਰੱਖ ਸਕਿਆ ਮਿੱਤਰਾ ਪਿਆਰ ਵਿੱਚ ਪਰਦਾ, ਤੂੰ ਨਾ ਰੱਖ ਸਕਿਆ ਮਿੱਤਰਾ ਪਿਆਰ ਵਿੱਚ ਪਰਦਾ, ਤੂੰ ਨਾ ਰੱਖ ਸਕਿਆ ਵੇ ਮਿੱਤਰਾ ਪਿਆਰ ਵਿੱਚ ਪਰਦਾ, ਤੂੰ ਨਾ ਰੱਖ ਸਕਿਆ। ਮਾਹੀ ਮੋਰੀ ਪਿੰਡ ਦਾ ਨੀ ਉਹ ਪੱਕਾ ਹਿੰਡਦਾ, ਮਾਹੀ ਮੋਰੀ ਪਿੰਡ ਦਾ ਨੀ ਉਹ ਪੱਕਾ ਹਿੰਡਦਾ, ਲੜੇ ਉਤੋਂ ਉਤੋਂ ਲੰਘੇ ਧੌਣ ਤਾਂ ਕਰਕੇ ਨੀ।
ਤੇ ਧਰਦ ਨੀ ਗੱਲ ਕੀ ਨੋਟਾਂ ਦੀ, ਜਾਨ ਤਲੀ ਤੇ ਧਰਦ ਨੀ ਗੱਲ ਕੀ ਨੋਟਾਂ ਦੀ। ਹੋ ਬੱਦਲਾਂ ਵਰਗੀ ਤੋੜੇ ਬੱਦਲ ਉੱਤੋਂ ਮਾਘ ਮਹੀਨਾ, ਹੋ ਚੜਿਆ ਪਾਲਾ ਪਾਰ ਹੱਡਾਂ ਨੂੰ।
ਚੜਿਆ ਪਾਲਾ ਠਾਰੇ ਹੱਡਾਂ ਨੂੰ ਧੱਕ ਧੱਕ ਧੜਕੇ ਸੀਨਾ, ਨੀ ਪੁੱਤ ਜੱਟਾਂ ਦੇ ਸ਼ੌਂਕੀ ਵਾਲੇ, ਪੁੱਤ ਜੱਟਾਂ ਦੇ ਸ਼ੌਂਕੀ ਵਾਲੇ, ਸੌ ਸੌ ਕਿੱਲੇ ਜ਼ਮੀਨਾਂ। ਉਹ ਸ਼ਾਮ ਢਲੀ ਤੋਂ ਠੇਕੇ ਉੱਤੋਂ ਸੁਣਦਾ ਆ ਲਲਕਾਰਾ, ਨੀ ਪਿੰਡ ਤੇਰੇ ਸਹੁਰਿਆਂ ਦਾ, ਪਹਿਲੀ ਸਣੀ ਦਾ ਸਾਰਾ, ਨੀ ਪਿੰਡ ਤੇਰੇ ਸਹੁਰਿਆਂ ਦਾ, ਪਹਿਲੀ ਸਣੀ ਦਾ ਸਾਰਾ, ਨੀ ਪਿੰਡ ਤੇਰੇ ਸਹੁਰਿਆਂ ਦਾ।
ਉਹ ਕਿਹੜੀ ਗੱਲ ਤੋਂ ਕਰਦਾ ਅੜੀਆਂ, ਦਿਲ ਦੀ ਰੀਤ ਪੁਗਾ ਦੇ। ਹੋ ਝਾਂਜਰ ਬਾਝੋਂ ਪੈਰ ਨੇ ਸੁੰਨੇ, ਝਾਂਜਰ ਬਾਝੋਂ ਪੈਰ ਨੇ ਸੁੰਨੇ, ਰਾਣੀ ਹਾਰ ਕਰਾ ਦੇ। ਨੀਲ ਜੋ ਮਾਰੇ ਲਿਸ਼ਕਾਰਾ, ਕੋਕਾ ਇੱਕ ਕਢਾ ਦੇ, ਜੋੜੀ ਜਾਨਾ ਵੇ ਨੋਟ ਮੇਰੇ ਪਿਲਾ ਦੇ, ਜੋੜੀ ਜਾਨਾ ਵੇ ਨੋਟ ਮੇਰੇ ਪਿਲਾ ਦੇ, ਜੋੜੀ ਜਾਨਾ ਵੇ।
ਉਹ ਜੱਟੀਏ ਰੇਲ ਤੇ ਗਾਡਰ ਵਰਗੀ।